ਫਗਵਾੜਾ ਸ਼ਹਿਰ ਦੇ ਬਾਜ਼ਾਰਾਂ ਵਿੱਚ ਦੁਕਾਨਦਾਰਾਂ ਵੱਲੋਂ ਆਪਣੀ ਦੁਕਾਨਾਂ ਦੇ ਬਾਹਰ ਰੱਖੇ ਗਏ ਸਮਾਨ ਕਾਰਨ ਜਿੱਥੇ ਟ੍ਰੈਫਿਕ ਵਿੱਚ ਵਿਘਨ ਤਾਂ ਪੈਂਦਾ ਹੀ ਹੈ, ਉੱਥੇ ਹੀ ਪੈਦਲ ਚੱਲਣ ਵਾਲੇ ਲੋਕਾਂ ਨੂੰ ਵੀ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨ ਲਈ ਮਜਬੂਰ ਹੋਣਾ ਪੈਂਦਾ ਹੈ, ਜਿਸ ਦੇ ਲਈ ਨਗਰ ਨਿਗਮ ਫਗਵਾੜਾ ਵੱਲੋਂ ਪੁਲਿਸ ਨਾਲ ਮਿਲ ਕੇ ਕਈ ਵਾਰ ਦੁਕਾਨਦਾਰਾਂ ਨੂੰ ਵੀ ਅਪੀਲ ਕੀਤੀ ਗਈ ਹੈ, ਪਰ ਇਸ ਦੇ ਬਾਵਜੂਦ ਵੀ ਦੁਕਾਨਦਾਰ ਮੁੜ ਤੋਂ ਉਸੇ ਹੀ ਜਗ੍ਹਾ ਤੇ ਆਪਣੀ ਦੁਕਾਨ ਦਾ ਸਮਾਨ ਦੁਕਾਨਾਂ ਦੇ ਬਾਹਰ ਰੱਖ ਲੈਂਦੇ ਹਨ। ਇਸ ਸੰਬੰਧੀ ਨਗਰ ਨਿਗਮ ਦੇ ਅਧਿਕਾਰੀ ਰੋਹਿਤ ਕਾਲੀਆ ਵੱਲੋਂ ਥਾਣਾ ਸਿਟੀ ਦੀ ਪੁਲਿਸ ਟੀਮ ਨੂੰ ਨਾਲ ਲੈ ਕੇ ਬਾਜ਼ਾਰਾਂ ਦਾ ਦੌਰਾ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦੇ ਰੋਹਿਤ ਕਾਲੀਆ ਨੇ ਦੱਸਿਆ ਕਿ ਉਹਨਾਂ ਵੱਲੋਂ ਬਾਜ਼ਾਰਾਂ ਵਿੱਚ ਵੱਧ ਰਹੀ ਟ੍ਰੈਫਿਕ ਦੇ ਮੱਦੇਨਜ਼ਰ ਦੁਕਾਨਦਾਰਾਂ ਦਾ ਸਮਾਨ ਜਿੱਥੇ ਹਟਾਇਆ ਗਿਆ ਹੈ, ਉੱਥੇ ਹੀ ਕਈ ਦੁਕਾਨਦਾਰਾਂ ਦੇ ਚਲਾਨ ਵੀ ਕੱਟੇ ਗਏ ਨੇ। ਉਹਨਾਂ ਨਾਲ ਹੀ ਦੁਕਾਨਦਾਰਾਂ ਨੂੰ ਤਾੜਨਾ ਕੀਤੀ ਕਿ ਉਹ ਆਪਣੀ ਦੁਕਾਨ ਦਾ ਸਮਾਨ ਆਪਣੀ ਦੁਕਾਨ ਦੀ ਹੱਦ ਅੰਦਰ ਹੀ ਰੱਖਣ, ਨਹੀਂ ਤਾਂ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਇਹ ਮੁਹਿੰਮ ਆਉਣ ਵਾਲੇ ਦਿਨਾਂ ਵਿੱਚ ਵੀ ਜਾਰੀ ਰਹੇਗੀ। ਉਹਨਾਂ ਸਮੂਹ ਦੁਕਾਨਦਾਰਾਂ ਨੂੰ ਕਾਰਪੋਰੇਸ਼ਨ ਨਾਲ ਸਹਿਯੋਗ ਕਰਨ ਦੀ ਅਪੀਲ ਕੀਤੀ।
ਅੱਜ ਜਿਹੜਾ ਮਤਲਬ ਕਿ ਬਾਜ਼ਾਰਾਂ ਦੇ ਵਿੱਚ ਤੁਸੀਂ ਕਰ ਰਹੇ, ਕੀ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਅਸੀਂ ਇਹ ਪ੍ਰਸ਼ਾਸਨ ਦੇ ਨਿਰਦੇਸ਼ਾਂ ਤੇ ਔਰ ਲੋਕਾਂ ਦੀਆਂ ਕੁਝ ਸ਼ਿਕਾਇਤਾਂ ਨੂੰ ਦੇਖਦੇ ਹੋਏ ਕਿ ਇਹ ਜਿਹੜੇ ਬਾਜ਼ਾਰ ਨੇ ਫਗਵਾੜਾ ਦੇ ਭੀੜੇ ਬਾਜ਼ਾਰ, ਸਰਾਏ road, Banga road, cinema road, ਇਹਨਾਂ ਦੇ ਵਿੱਚ ਕਾਫੀ ਸਾਰੀ ਇਨਕਰੋਚਮੈਂਟ ਜਿਹੜੀ ਟੈਂਪਰੇਰੀ ਆ, ਉਹ ਰੇਹੜੀ ਵਾਲਿਆਂ ਵੱਲੋਂ, ਦੁਕਾਨਦਾਰ ਵੱਲੋਂ ਕੀਤੀ, ਆਪਣਾ ਸਮਾਨ ਬਹੁਤ ਵਧਾ ਕੇ ਰੱਖਿਆ, ਜਿਹਦਾ ਮੌਕਾ ਮੁਆਇਨਾ ਅਸੀਂ ਦੇਖਿਆ ਔਰ ਮੌਕੇ 'ਤੇ ਇਹਨਾਂ ਦਾ ਸਮਾਨ ਪਿੱਛੇ ਕਰਾਇਆ। ਇਹਨਾਂ ਨੂੰ ਵਾਰਨਿੰਗ ਦਿੱਤੀ ਆ ਕਿ ਟ੍ਰੈਫਿਕ ਵਾਸਤੇ ਜਿਹੜਾ ਵਾ ਰੋਡ ਉਹ ਖੁੱਲ੍ਹਾ ਰੱਖੋ। ਔਰ ਜਿਹੜੇ ਕੁਝ ਕ੍ਰੋਨਿਕ ਜਿਹੜੇ ਡਿਫਾਲਟਰ ਸੀਗੇ, ਜਿਨ੍ਹਾਂ ਨੇ ਇਨਕਰੋਚਮੈਂਟ ਜ਼ਿਆਦਾ ਕੀਤੀ ਹੋਈ ਸੀ, ਉਹਨਾਂ ਨੂੰ ਅਸੀਂ ਚਲਾਨ ਵੀ ਕੀਤੇ 15 ਤੋਂ 20 ਦੇ ਤਕਰੀਬਨ। ਤੇ ਇਹ ਡਰਾਈਵ ਜਿਹੜੀ ਆ ਅਸੀਂ ਕੰਟੀਨਿਊ ਹੁਣ ਸਟਾਫ ਨੂੰ ਹਦਾਇਤ ਕਰਾਂਗੇ ਕਿ ਇਹ ਚੱਲਦੀ ਰਹੇ, ਕਿਉਂਕਿ ਆਉਣ ਵਾਲੇ ਤਿਉਹਾਰ ਦੇ ਮੱਦੇਨਜ਼ਰ ਵੀ ਅਸੀਂ ਬਾਜ਼ਾਰਾਂ ਨੂੰ ਜਿਹੜਾ ਖੁੱਲ੍ਹਾ ਰੱਖਣਾ ਵਾ, ਤਾਂ ਜੋ ਲੋਕੀ ਜਿਹੜਾ ਆਪਣਾ ਤਿਉਹਾਰਾਂ ਦਾ ਆਨੰਦ ਘੁੰਮ ਫਿਰ ਕੇ ਮਾਣ ਸਕਣ ਔਰ ਜਿਹੜਾ ਇੱਥੇ ਇਨਕਰੋਚਮੈਂਟਸ ਹੋਈਆਂ ਨੇ ਉਹ ਦੂਰ ਹੋ ਸਕਣ।
ਤੇ ਸਾਰਾ ਚਲਾਨ ਵਗੈਰਾ ਵੀ ਕੱਟੇ ਗਏ ਆ?
ਹਾਂਜੀ, ਚਲਾਨ ਕੱਟੇ ਅੱਜ 15 ਤੋਂ 20 ਚਲਾਨ ਅਸੀਂ ਕੀਤੇ ਆ ਤਕਰੀਬਨ।
ਤੇ ਕੋਈ ਵਾਰਨਿੰਗ ਵਗੈਰਾ ਵੀ ਦਿੱਤੀ ਗਈ ਹੈ ਜਾਂ?
ਵਾਰਨਿੰਗਸ ਵੀ ਦਿੱਤੀਆਂ ਨੇ, ਜਿਨ੍ਹਾਂ ਨੇ ਬਹੁਤ ਥੋੜ੍ਹਾ ਜਿਹਾ ਮਿਨੀਮਮ ਅਫੈਂਸ ਕੀਤਾ ਸੀ ਉਹਨਾਂ ਨੂੰ ਆਪਣਾ ਨੂੰ ਲਿਮਟ 'ਚ ਰਹਿਣ ਨੂੰ ਕਿਹਾ, ਸਮਾਨ ਅੰਦਰ ਰੱਖਣ ਨੂੰ ਕਿਹਾ ਵਾ। ਜੇ ਉਸ ਤੋਂ ਬਾਅਦ ਵੀ ਨਹੀਂ ਇਹ ਹੁਕਮਾਂ ਦੀ ਪਾਲਣਾ ਕਰਨਗੇ ਤੇ ਉਹਨਾਂ ਖਿਲਾਫ ਕਾਰਵਾਈ ਫਿਰ।
ਸਰ, ਜਿੱਦਾਂ ਹੁਣ ਤੁਸੀਂ ਨਗਰ ਨਿਗਮ ਦੀ ਟੀਮ ਆਉਂਦੀ ਆ, ਤੁਰੰਤ ਇਹ ਮਤਲਬ ਕਿ ਅੱਧੇ ਘੰਟੇ ਬਾਅਦ ਫਿਰ ਆਪਣਾ ਇਹ ਸਮਾਨ ਉੱਥੇ ਹੀ ਲਾ ਦਿੰਦੇ ਆ।
ਦੇਖੋ ਜੀ, ਇਸ ਮਸਲੇ ਵਿੱਚ ਅਸੀਂ ਆਪਣੀ ਕਾਰਵਾਈ ਕਰਦੇ ਹਾਂ, ਪਰ ਅਸੀਂ ਇਹਦੇ ਨਾਲ ਨਾਲ ਅਪੀਲ ਕਰਦੇ ਹਾਂ ਸ਼ਹਿਰ ਵਾਸੀਆਂ ਨੂੰ, ਦੁਕਾਨਦਾਰਾਂ ਨੂੰ ਕਿ ਉਹ ਆਪਣਾ ਇਹ ਨਿੱਜੀ ਫਰਜ਼ ਸਮਝਦੇ ਹੋਏ ਕਿ ਜਿਹੜਾ ਇਹ ਬਾਜ਼ਾਰ ਆ ਇਹ ਉਹਨਾਂ ਦਾ ਆਪਣਾ ਬਾਜ਼ਾਰ ਆ, ਜਿਹੜੇ ਦੁਕਾਨਦਾਰ ਆ ਉਹਨਾਂ ਦਾ ਬਾਜ਼ਾਰ ਆ, ਪਬਲਿਕ ਦਾ ਬਾਜ਼ਾਰ ਆ, ਲੋਕਾਂ ਦਾ ਬਾਜ਼ਾਰ ਆ, ਇਹਨੂੰ ਇੰਨਾ ਕੁ ਖੁੱਲ੍ਹਾ ਰੱਖਿਆ ਜਾਵੇ ਕਿ ਗਾਹਕ ਜਿਹੜਾ ਜਾਂ ਲੋਕੀ ਆਉਣ ਜਾਣ ਵਾਲੇ ਆ ਉਹ ਈਜ਼ੀਲੀ ਮੂਵ ਕਰ ਸਕਣ।
ਜਿੱਦਾਂ ਹੁਣ ਦੁਕਾਨ ਦੇ ਬਾਹਰ ਰੇਹੜੀ ਫੜੀ ਵਾਲੇ ਲੱਗੇ ਹੋਏ ਆ, ਉਹਦਾ ਕਿੱਦਾਂ ਤੁਸੀਂ ਦੇਖ ਰਹੇ ਕਿਸ ਨਜ਼ਰ ਨਾਲ?
ਹਾਂ, ਉਹਨਾਂ ਨੂੰ ਅਸੀਂ ਹਦਾਇਤ ਕੀਤੀ ਅੱਜ, ਕੁਛ ਦੇ ਚਲਾਨ ਵੀ ਕੀਤੇ ਆ, ਜਿਹੜੇ ਬਹੁਤ ਜ਼ਿਆਦਾ ਅੱਗੇ ਤੱਕ ਕਿਸੇ ਨੇ ਰੇਹੜੀ ਲਵਾਈ ਹੋਈ ਸੀ ਵੀ ਇੱਥੋਂ ਹਟਵਾਉਣ, ਜੇ ਉਹ ਫਿਰ ਵੀ ਨਹੀਂ ਹਟਵਾਉਂਦੇ ਤਾਂ ਉਹਨਾਂ ਦੇ ਚਲਾਨ ਹੀ ਕੀਤੀ ਜਾਊ।